ਨਹੀਂ, ਇਹ ਕੋਈ ਸਿਆਣਪ ਨਹੀਂ ਗੀ, ਇਹਨੂੰ ਚੰਗੇ ਬੰਦੇ ਪਸੰਦ ਨਹੀਂ ਕਰਦੇ ਨੇ ਚੀਜ਼ਾਂ।
ਕਰਦਾ ਜੀ ਘਰ।
ਮੁੱਛਾਂ ਨੂੰ ਤਾ ਦੇਣਾ ਇਹ ਕੋਈ ਬੰਦੇ ਵਾਲੀ ਗੱਲ ਹੈ ਯਾਰ?
ਤਲਵੀਰ ਜੀ,
ਹੈ ਕੋਈ ਬੰਦੇ ਵਾਲੀ ਗੱਲ? ਇਹਦਾ ਮੈਨੂੰ ਦੱਸੋ, ਮੁੱਛਾਂ ਮਰੋੜਿਆਂ ਕੀ ਪੰਜਾਬ ਦਾ ਭਲਾ ਹੁੰਦਾ ਜੀ? ਦੱਸੋ, ਤੁਸੀਂ ਦੱਸ ਦਿਓ, ਕੋਈ ਭਲਾ ਹੋ ਗਿਆ ਕੱਲ ਦਾ?
ਵੀਰ ਜੀ, ਤੁਸੀਂ ਇੱਕ ਨਿੱਘੀ ਟਿੱਪਣੀ ਹੀ ਕਰਦੇ ਰਹੇ, ਤੁਹਾਨੂੰ ਰਾਤੀ ਉਹਨਾਂ ਨੇ ਇੱਕ ਫੋਟੋ ਪਾਈ ਸੁਖਬੀਰ ਬਾਦਲ ਸਾਹਿਬ ਨਾਲ। ਆਪਸ ਵਿੱਚ ਰਿਲੇਸ਼ਨ ਕਿਵੇਂ ਆ? ਤੁਸੀਂ ਅੰਦਰ ਦੀ ਜਾਣਦੇ, ਦੱਸੋ ਮਾੜਾ ਮੋਟਾ। ਠੀਕ ਹੈ ਨਾ, ਸੁਖਬੀਰ ਜੀ ਦੀ ਤੇ ਮਜੀਠੀਆ ਸਾਹਿਬ ਦੀ ਆਪਸ
ਕਿੰਨੇ ਪਾਈ ਫੋਟੋ?
ਆਪਸੀ ਮਿਲਦੇ ਹੋਏ
ਰਿਲੇਸ਼ਨ ਆ ਕਿੱਦਾਂ ਦੇ ਰਿਲੇਸ਼ਨ?
ਮਜੀਠੀਆ ਸਾਹਿਬ ਦੇ ਬਾਹਰ ਆਉਣ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ। ਜੇ ਕਿਸੇ ਦਾ ਨੁਕਸਾਨ ਹੈ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨੁਕਸਾਨ ਹੈ।
ਕਾਰਨ
ਬਸ ਤੁਹਾਡੇ ਪੂਰਾ ਦੱਸੋ ਦੱਸੋ ਯਾਰ, ਨਾਲ ਰਹੇ ਜੇ ਯਾਰ, ਪੂਰੀ ਗੱਲ ਦੱਸੋ, ਪੂਰੀ ਗੱਲ ਕਰ।
ਕਾਰਨ ਤੁਹਾਨੂੰ ਅਜੇ ਤੱਕ ਪਤਾ ਨਹੀਂ ਲੱਗਾ ਹੈ? ਗੱਲ ਇਹ ਆ ਕਿ ਉਹ ਚਾਹੁੰਦਾ ਕਿ ਸੁਖਬੀਰ ਬਾਦਲ ਨੂੰ ਬੰਨੇ ਕਰਾਂ ਤੇ ਮੈਂ ਪੰਜਾਬ ਦੇ ਵਿੱਚ ਅੱਗੇ ਹੋਵਾਂ। ਜਿਹੜੇ ਉਹਨਾਂ ਦਾ ਸੁਪਨਾ ਉਹ ਹਮੇਸ਼ਾ ਹੀ ਰਿਹਾ ਯਾਰ, ਮੈਂ ਤੇ ਵੇਂਹਦਾ ਰਿਹਾ ਨਾ। ਆ ਤੁਸੀਂ ਵੇਖਿਆ ਨਾ ਇਹ ਉਦੋਂ ਜਦੋਂ ਕਿਹਾ ਜੀ ਮੈਨੂੰ ਜਿਹੜੀ ਜਥੇਦਾਰਾਂ ਦੀ ਨੂੰ ਲਾਹਿਆ ਗਿਆ, ਇਹ ਮੈਨੂੰ ਸਹੀ ਨਹੀਂ ਲੱਗਾ ਤਰੀਕਾ। ਤੁਹਾਨੂੰ ਸਮਝ ਨਹੀਂ ਆਈ ਉਦੋਂ ਉਹ ਉਹ ਲਫ਼ਜ਼ ਕੀ ਸੀਗੇ ਜਿਹੜੇ ਉਦੋਂ ਇਹਨਾਂ ਨੇ ਆਪਦੇ ਲੈਟਰ ਪੈਡ ਤੇ ਲੈ ਕੇ ਜਨਤਕ ਕੀਤੇ। ਸੋ ਇਸ ਕਰਕੇ ਵੇਖੋ, ਮੈਂ ਇਹ ਗੱਲ ਕਹਿ ਦੇਣਾ ਕਿ ਹੋਰ ਕਿਸੇ ਨੂੰ ਇਹਦਾ ਕੋਈ ਖਤਰਾ ਨਹੀਂ, ਸੁਖਬੀਰ ਸਿੰਘ ਬਾਦਲ ਨੂੰ ਖਤਰਾ।
ਗਿੱਲ ਸਾਹਿਬ, ਇੱਕ ਗੱਲ ਹੋਰ ਪੁੱਛਣੀ ਹੈ, ਜਿਸ ਤਰ੍ਹਾਂ ਭਗਵੰਤ ਮਾਨ ਉਹਨਾਂ ਨੇ ਡੇਰਾ ਮੁਖੀ ਦੇ ਬਾਰੇ ਅਹ, ਕੀਤੀ ਟਿੱਪਣੀ, ਉਹ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਤਲਵੀਰ ਜੀ, ਤਲਵੀਰ ਜੀ,
ਨਹੀਂ ਦੇਖੋ, ਟਿੱਪਣੀ ਕੋਈ ਗਲਤ ਤਾਂ ਗੱਲ ਨਹੀਂ ਉਹਨਾਂ ਕਹੀ, ਕੋਈ ਗਲਤ ਗੱਲ ਕਹੀ ਹੈ ਕੋਈ ਕੋਈ ਮਤਲਬ ਵੇਖੋ, ਅਸੀਂ ਤੇ ਸਾਰਿਆਂ ਦਾ ਸਤਿਕਾਰ।
ਮੁਲਾਕਾਤੀ ਜੱਜ ਬਣ ਜਾਣ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀ।
ਚਲੋ ਸੀਐਮ ਸਾਹਿਬ ਨੇ ਗੱਲ ਤੇ ਵੈਸੇ ਉਹ 'ਚ ਕੋਈ ਗਲਤ ਤਾਂ ਨਹੀਂ ਕਹੀ, ਕਿਸੇ ਨੂੰ ਕੋਈ ਮਾੜਾ ਤਾਂ ਨਹੀਂ ਲਿਖਿਆ। ਤੇ ਅੱਛਾ, ਤੁਹਾਨੂੰ ਕੀ ਲੱਗਦਾ? ਤੁਸੀਂ ਦੱਸੋ ਕੀ ਲੱਗਾ?
ਕਿਵੇਂ ਦੇਖਦੇ ਦੋ ਵਾਰੀ ਮੁਲਾਕਾਤਾਂ ਹੋਈਆਂ?
ਉਹ ਖੁਦ ਕਹਿੰਦੇ ਨੇ ਕਿਉਂਕਿ
ਮੈਂ ਹੁਣ
ਤਲਵੀਰ ਜੀ,
ਵਿਰੋਧੀ ਵਿਰੋਧੀ ਧਿਰਾਂ ਬਹੁਤ ਜ਼ਿਆਦਾ ਟਿੱਪਣੀਆਂ ਕਰ ਰਹੀਆਂ ਤੇ ਵੀ ਜਿਹੜਾ ਭਗਵੰਤ ਮਾਨ ਨੇ ਬਿਆਨ ਦਿੱਤਾ ਵਾ, ਉਹ ਬੜਾ ਨਿੰਦਣਯੋਗ ਹੈ।
ਕਿਹੜਾ ਵਿਰੋਧੀ ਧਿਰ ਦਾ ਕਿਹੜਾ?
ਸਰ, ਬੀਜੇਪੀ ਵੀ ਕਹਿ ਰਹੀ ਹੈ।
ਬੀਜੇਪੀ ਵਾਲੇ ਕਰ ਰਹੇ ਨੇ ਜੀ, ਬਿੱਟੂ ਵੀ ਕਰ ਰਹੇ ਜੀ, ਬਿੱਟੂ ਵੀ ਬਿੱਟੂ ਬਿੱਟੂ ਵੀ ਕਰ ਰਹੇ ਜੀ।
ਤੇ ਬੀਜੇਪੀ ਨੇ ਤਾਂ ਸਭ ਕੁਝ ਕਰਾਇਆ ਤੇ ਬੀਜੇਪੀ ਤੇ ਕਰੂਗੀ ਕਰੂਗੀ ਨਹੀਂ
ਬੀਜੇਪੀ ਨੇ ਕੀ ਕਰਾਇਆ ਜੀ?
ਅੱਛਾ, ਤੁਸੀਂ ਮੰਨਦੇ ਹੋ ਬੀਜੇਪੀ ਨੇ ਕੀ ਕਰਾਇਆ ਜੀ?
ਕੀ ਕਰਾਇਆ ਜੀ ਬੀਜੇਪੀ ਨੇ? ਕੀ ਕਰਾਇਆ ਬੀਜੇਪੀ ਨੇ?
ਬੀਜੇਪੀ ਨੇ ਕੀ ਕਰਾਇਆ ਦੱਸੋ।
ਇਹਦੇ ਬਾਰੇ ਥੋੜਾ ਕਲੀਅਰ ਕਰ ਦਿਓ, ਬੀਜੇਪੀ ਨੇ ਕੀ ਕਰਾਇਆ?
ਨਹੀਂ ਵੇਖੋ, ਮੈਂ ਇਹ ਗੱਲ ਕਹਿ ਦਿੰਦਾ ਕਲੀਅਰ ਤੇ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਵੈਸੇ ਤੇ ਇਹ ਅੱਜ ਤੇ ਹੋਰ ਮੁੱਦੇ ਤੇ ਆਪਾਂ ਬੈਠੇ, ਤੁਸੀਂ ਹੁਣ ਗੱਲ ਵਿੱਚ ਛੇੜਤੀ ਹੈ। ਮੈਨੂੰ ਤਾਂ ਪਹਿਲਾਂ ਪਤਾ ਸੀ, ਮੈਂ ਆਪ ਗੱਲ ਕਿਸੇ ਹੋਰ ਮੁੱਦੇ ਤੇ ਬੈਠੇ ਗੱਲ ਹੀ ਛੇੜ ਪੈਣੀ ਹੈ।
ਤਲਵੀਰ
ਬਾਕੀ ਵੇਖੋ, ਬਾਬਾ ਜੀ ਦਾ ਜੇਲ੍ਹ ਦੇ ਵਿੱਚ ਜਾਣਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਸੰਕੇਤ ਹੈ,
ਕੀ ਆ
ਤਲਬੀਰ ਜੀ, ਬਾਬਾ ਜੀ ਨੇ ਕਿਹਾ ਕਿ ਮਜੀਠੀਆ ਸਾਹਿਬ ਬੇਕਸੂਰ ਨੇ, ਕੋਈ ਕਿਸੇ ਕਸੂਰ ਕੋਈ ਹੱਕ ਨਹੀਂ ਹੈ, ਇਹਨਾਂ ਨੇ
ਤੁਹਾਨੂੰ ਪਤਾ ਹੀ।
ਸਿਰੇ ਤੋਂ ਨਕਾਰਤਾ ਉਹਨਾਂ ਨੇ।
ਕਲੀਨ ਚਿੱਟ ਦਿੱਤੀ
ਕਲੀਨ ਚਿੱਟ ਇਹਨਾਂ ਨੂੰ ਦਿੱਤੀ।
ਤੁਹਾਡੀ
ਇਸ ਨੂੰ।
ਨਹੀਂ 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 ਵੇਖੋ ਵੇਖੋ, ਇਹ ਇਹ ਕੋਰਟ ਦਾ ਫੈਸਲਾ ਇਹ ਚ।
ਤੇ ਇੱਕ ਮਿੰਟ, ਤੁਹਾਡੀ ਤੇ ਗਵਾਹੀ ਵੀ ਹੋਈ ਹੈ।
ਚਲੋ ਬਾਬਾ ਜੀ ਜੋ ਕਹਿ ਗਏ ਆ ਠੀਕ ਆ, ਪਰ ਇਹ ਕੋਰਟ ਨੇ ਫੈਸਲਾ ਕਰਨਾ, ਬਾਬਾ ਜੀ ਨੇ ਨਹੀਂ ਕਰਨਾ। ਬਾਬਾ ਜੀ ਬਹੁਤ ਸਤਿਕਾਰਯੋਗ ਨੇ, ਪਤਾ ਨਹੀਂ ਉਹ ਕੀ ਕਹਿ ਗਏ ਕੀ ਨਹੀਂ ਕਹਿ ਗਏ, ਪਰ ਇਹ ਕੋਰਟ ਨੇ ਫੈਸਲਾ ਕਰਨਾ ਨਾ ਕਿ ਗੁਨਾਹਗਾਰ ਕੌਣ ਹੈ ਤੇ ਨਹੀਂ ਕੌਣ ਬੇਗੁਨਾਹ ਵਾ, ਇਹ ਤੇ ਕੋਰਟ ਦਾ ਫੈਸਲਾ
ਬਾਬਾ ਜੀ ਨੂੰ ਕਹਿ ਕੇ ਠੀਕ ਹੈ ਜੀ। ਉਹ ਕਹਿੰਦੇ ਸਰਕਾਰ ਦੇ ਦੋ ਟੁੱਕ ਨੇ
ਤੁਹਾਨੂੰ ਨਹੀਂ ਲੱਗਦਾ ਇੱਕ ਤਰਫਾ ਬਿਆਨ ਦੇ ਗਏ ਨੇ ਜੀ? ਤੁਹਾਨੂੰ ਨਹੀਂ ਲੱਗਦਾ ਇੱਕ ਤਰਫਾ ਬਿਆਨ ਦੇ ਗਏ ਨੇ?
ਹੈ।
ਮਜੀਠੀਆ ਸਾਹਿਬ ਬੇਕਸੂਰ ਨੇ, ਇੱਕ ਪਾਸੇ ਗੱਲ ਕਰਨੀ।
ਬੇਕਸੂਰ ਇੱਕ ਤਰਫਾ ਬਿਆਨ ਦੇ ਗਏ ਨੇ।
ਬਿਲਕੁਲ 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 ਬਿਲਕੁਲ।
ਚਰਚਾਵਾਂ ਨੇ ਕਿ ਬੀਜੇਪੀ ਦੇ ਸ਼ਾਮਿਲ ਹੋ ਰਹੇ ਨੇ ਮਜੀਠੀਆ ਜੀ।
ਹਾਂਜੀ,
ਚਰਚਾਵਾਂ ਨੇ ਕਿ ਬੀਜੇਪੀ ਦੇ।
ਨਵੀਂ ਪਾਰਟੀ ਬਣਾਉਂਦੀ ਸੱਚੇ।
ਇਹ ਕੁਛ ਨਾ ਕੁਛ ਹੋਊਗਾ, ਪੱਕਾ ਹੋਊਗਾ।
ਬਾਬਾ ਜੀ, ਅੱਛਾ, ਉਹ ਕੀ ਇੱਕ ਡਾਇਲੌਗ ਇੱਕ ਗੱਲ ਉਹਨਾਂ ਨੇ ਗੱਲ ਉਹਨਾਂ ਨੇ ਇੱਕ ਮਿੰਟ ਭਾਈ,
ਇਹ ਐਵੇਂ ਥੋੜਾ ਮੁਲਾਕਾਤਾਂ ਹੋਈਆਂ। ਇਹ ਮੁਲਾਕਾਤਾਂ ਤੋਂ ਬਹੁਤ ਮਤਲਬ ਜਿਹੜੀਆਂ ਮੁਲਾਕਾਤਾਂ ਨਾ, ਇਹਦੇ ਵਿੱਚੋਂ ਜੇ ਬਹੁਤ ਕੁਛ ਆਉਣ ਵਾਲੇ ਦਿਨਾਂ 'ਚੋਂ ਨਿਕਲ ਕੇ ਬਾਹਰ ਆ ਰਿਹਾ, ਤੁਸੀਂ ਵੇਖੋਗੇ ਜੀ। ਆਪਾਂ ਕਰਦੇ ਰਹਿਣੀ ਹੁਣ ਪ੍ਰੈਸ ਕਾਨਫਰੰਸ, ਆਪਾਂ ਸਾਰੇ ਗੱਲਾਂ ਦੇ ਅੱਗੇ ਲਿਆਵਾਂਗੇ। ਆਹ ਜਿਹੜੀ ਮੈਂ ਗੱਲ ਕਹਿਤੀ ਆ ਨਾ ਕਿ ਆਉਣ ਵਾਲੇ ਦਿਨਾਂ 'ਚ ਅਜੇ ਬਹੁਤ ਕੁਛ ਅੱਗੇ ਆਊਗਾ, ਤੁਸੀਂ ਮੇਰੀ ਅੱਜ ਗੱਲ ਨੋਟ ਕਰ ਲਿਓ, ਆਊਗਾ।
ਗੱਠਜੋੜ ਹੋਊਗਾ ਜੀ ਬੀਜੇਪੀ ਨਾਲ?
ਇਹ ਰਵਨੀਤ ਬਿੱਟੂ ਨੂੰ ਪੁੱਛਣਾ ਪੈਣਾ।
ਬਾਬਾ ਜੀ ਮੀਡੀਏਟਰ ਬਣ ਕੇ ਗੱਲ ਕਰਦੇ ਵਿੱਚ
ਨਹੀਂ, ਹੁਣ ਇਹ ਚਾਹੇ ਬਾਬਾ ਜੀ ਦੱਸ ਸਕਦੇ, ਚਾਹੇ ਰਵਨੀਤ ਸਿੰਘ ਬਿੱਟੂ ਦੱਸ ਸਕਦਾ।
ਅੱਛਾ, ਸਰਕਾਰ ਦੇ ਦੋ
ਰਵਨੀਤ ਬਿੱਟੂ ਤੇ ਰੋਜ਼ ਹੀ ਕਹੀ ਜਾਂਦਾ ਅਸੀਂ ਚਿੱਟੇ ਵਾਲਿਆਂ ਨਾਲ ਗੱਠਜੋੜ ਨਹੀਂ ਕਰਨਾ।
ਅੱਛਾ, ਇੱਕ ਹੋਰ ਚੀਜ਼ ਉਹਨਾਂ ਨੇ ਕਿਹਾ ਸਰਕਾਰ ਦੇ ਦੋ ਟੁੱਕ ਨੇ, ਜਿਹੜਾ ਮਤਲਬ ਉਹਨਾਂ ਨੇ ਗੱਲ ਕਹੀ ਕੱਲ ਬਿਕਰਮ ਮਜੀਠੀਆ ਨੇ ਤੁਹਾਡੇ ਤੇ ਵੀ ਇੱਕ ਤਰ੍ਹਾਂ ਦੀ ਗੱਲ ਕਹੀ, ਉਹਨੂੰ ਕਿਵੇਂ ਵੇਖਦੇ?
ਦੇਖੋ, ਉਹਨਾਂ ਨੇ ਕਿਹਾ ਕਿ ਸਰਕਾਰ ਨੇ ਟੁੱਕ ਪਾਤਾ, ਕੋਈ ਇਹੋ ਜਿਹੀ ਗੱਲ ਕੀਤੀ ਖਰੇ?
ਜੀ ਜੀ ਜੀ, ਟੁੱਕ ਪਾਇਆ, ਦੋ ਟੁੱਕ ਪਾਏ ਆ।
ਕੋਈ ਗੱਲ ਨਹੀਂ, ਦੋ ਟੁੱਕ ਪਾ ਦੇ ਤੇ ਇਹ ਉਧਰ ਚਲੇ ਗਏ। ਮੈਂ ਚਲੋ ਇਹ ਕਹਿਣ ਦੀਆਂ ਗੱਲਾਂ, ਉਹਨਾਂ ਨੇ ਕਹਿਤਾ। ਭਾਈ ਮੇਰੇ ਪਰਿਵਾਰ ਨੇ ਕਦੀ ਜਨਰਲ ਡਾਇਰ ਨੂੰ ਰੋਟੀ ਨਹੀਂ ਖਵਾਈ, ਮੇਰੇ ਪਰਿਵਾਰ ਨੇ ਜਨਰਲ ਡਾਇਰ ਨੂੰ ਰੋਟੀ ਨਹੀਂ ਖਵਾਈ। ਇਹ ਹੁਣ ਇਹ ਤੋਂ ਤੁਸੀਂ ਹਿਸਾਬ ਲਾ ਲਓ ਟੁੱਕਾਂ ਦੇ ਕਿਹੜੇ ਪਲਦੇ ਨੇ। ਮੈਂ ਇਹੋ ਜਿਹਾ ਬੰਦਾ ਨਹੀਂ, ਮੈਂ ਜ਼ਿੰਦਗੀ 'ਚ ਇਹਦੇ ਨਾਲ ਵੀ ਰਿਹਾ, ਇਹਨੂੰ ਪੁੱਛ ਲਿਓ ਕਿ ਤੂੰ ਮੈਨੂੰ ਕਿੰਨਾ ਕੁ ਖਰੀਦ ਛੱਡਿਆ ਵੀ। ਮੈਂ ਇਹਦੇ ਨਾਲ ਰਿਹਾ, ਜੇ ਮੈਂ ਇੱਧਰ ਵੀ ਆਇਆ ਮੈਂ ਬਿਨਾਂ ਸ਼ਰਤ ਤੋਂ ਆਇਆ। ਇੱਕ ਮੈਨੂੰ ਆਪਣੇ ਆਪ ਤੇ ਮਾਣ ਹੁੰਦਾ, ਮੈਂ ਜਿੱਥੇ ਕੰਮ ਕਰਦਾ ਨਾ ਆਪਦੀ ਮਿਹਨਤ ਨਾਲ ਅੱਗੇ ਲੱਗਦਾ। ਮੈਂ ਇੱਕ ਤਾਂ ਇਹਨਾਂ ਵਾਂਗੂ ਰੋਟੀਆਂ ਰਾਟੀਆਂ ਖਵਾ ਕੇ ਸੱਜੇ ਖੱਬੇ ਯਾਰੀਆਂ ਨਹੀਂ ਭਲ ਕੇ ਕਰਦਾ।
ਜਿਹੜਾ ਤਲਵੀਰ ਜੀ, ਜਿਹੜਾ ਜਿਹੜਾ ਸੀਐਮ ਨੂੰ ਚੈਲੰਜ ਕੀਤਾ ਗਿਆ ਕਿ ਮਜੀਠੀਏ ਤੋਂ ਚੋਣ ਲੜਨ ਦੇ ਦਮ ਹੈ, ਉਹਨੂੰ ਕਿੱਦਾਂ ਮਜੀਠੀਆ ਨੇ ਕਿਹਾ?
ਕੌਣ ਕਰਦਾ ਚੈਲੰਜ? ਮੈਂ ਹੈਗਾ ਵਾ, ਉਹਨੂੰ ਸੀਐਮ ਨੂੰ ਕੀ ਲੋੜ ਆ ਉੱਥੇ ਆ ਕੇ ਇਲੈਕਸ਼ਨ ਲੜਨ ਜੋ ਮੈਂ ਬੈਠਾ ਵਾਂ। ਕਮਾਲ ਹੋ ਗਈ ਯਾਰ ਲੜਾਈ ਤੇ।
ਜੀ ਜੀ ਜਾਖੜ ਸਾਹਿਬ ਕਹਿੰਦੇ,
ਹੁਣ ਮੈਂ ਤੇ ਉਹਨੂੰ ਇੱਕ ਗੱਲ ਸਮਝਾ ਦੇਣਾ, ਭਰਾਵਾ ਹੁਣ ਮੂੰਹ ਦੇ ਬੋਲ ਬੰਦ ਕਰ, ਤਾਂ ਕਿ ਮੈਦਾਨ 'ਚ ਲੜਾਈ ਲੜੀ ਜਾਵੇ, ਤਗੜੇ ਹੋ ਕੇ ਲੜੀਏ ਦੋਵੇਂ ਭਰਾ, ਪਤਾ ਲੱਗੇ ਐਤਕੀ ਫਿਰ ਲੜਾਈ ਮੈਦਾਨ ਦੇ ਵਿੱਚ ਲੜਾਂਗੇ ਐਤਕੀ।
ਅਜੇ ਵੀ ਭਰਾ ਹੀ ਹੈ। ਜਾਖੜ ਸਾਹਿਬ ਕਹਿੰਦੇ ਸਾਧੂ ਬੋਲੇ ਸਹਿਜ ਸੁਭਾਏ, ਸਾਧ ਕਾ ਬੋਲਿਆ ਦੁੱਖਾਂ ਨਾਲ।
ਸਹੀ ਗੱਲ ਹੈ, ਫਿਰ ਗੱਲ ਤਾਂ ਸਹੀ ਹੁੰਦੀ।
ਮਤਲਬ ਭਰਾਚਾਰੀ ਬਣੀ ਰਹੂਗੀ ਨਾ ਕੁਲਬੀਰ ਭਾਜੀ?
ਹਾਂਜੀ,
ਭਰਾਚਾਰੀ ਬਣੀ ਰਹੂਗੀ ਨਾ?
ਨਹੀਂ ਅਸੀਂ ਤਾਂ ਹਮੇਸ਼ਾ ਵੇਖੋ ਹਰੇਕ ਦਾ ਸਤਿਕਾਰ ਕਰਦੇ ਹਾਂ, ਕਦੀ ਮੂੰਹ 'ਚ ਮਾੜਾ ਨਹੀਂ ਕੱਢਿਆ ਕਿਸੇ ਨੂੰ ਬੋਲ।
ਪਰ ਉਹ ਕੱਢ ਜਾਂਦੇ ਆ।
ਅੱਛਾ, ਪਰ ਕੱਲ ਜਿਸ ਤਰੀਕੇ
ਉਹਨੇ ਕੱਢਣਗੇ ਫਿਰ ਅਸੀਂ ਵੀ ਕੱਢ ਦਾਂਗੇ,
ਰੋਡ ਸ਼ੋਅ ਬੜਾ ਤਗੜਾ ਪਲਾਨ ਕਰ ਰਹੇ ਮਜੀਠੀਆ ਦਾ ਗੋਲਡਨ ਗੇਟ।
ਲੱਗ ਜੂ ਪਤਾ, ਲੱਗ ਜੂ ਪਤਾ।
ਇੱਕ ਗੱਲ ਹੋਰ,
ਕੱਲ ਉੱਥੇ ਸਾਰੇ ਪੰਜਾਬ ਦੇ ਬੰਦੇ ਆਏ ਸੀ, ਸਾਰੇ ਪੰਜਾਬ ਦੇ। ਤੁਸੀਂ ਕੱਲ ਹੀ ਵੇਖ ਲਿਆ ਕਿੰਨਾ ਇਕੱਠ ਸੀ ਉੱਥੇ।
ਵੱਡੀ ਲੀਡਰਸ਼ਿਪ ਚਾਹੀਦੀ ਸੀ, ਵੱਡੀ ਲੀਡਰਸ਼ਿਪ ਨਹੀਂ ਸੀਗੀ।
ਹੈਂ, ਵੱਡੀ ਲੀਡਰਸ਼ਿਪ ਨੂੰ ਤੇ ਨੇ ਮਾਰਤਾ ਤੇ ਉਹਨਾਂ ਕੀ ਲੈਣਾ ਹੋਣਾ। ਭੁੰਦਰ ਸਾਹਿਬ ਦਾ ਬਿਆਨ ਸੁਣਦਾ ਹੈ ਨਾ ਇੱਕ ਦਿਨ, ਭੁੰਦਰ ਸਾਹਿਬ ਵਿਚਾਰੇ ਕਹਿੰਦੇ ਨਹੀਂ ਜੀ ਮਜੀਠੀਏ ਦੇ ਆਉਣ ਦੇ ਨਾਲ ਬਹੁਤ ਫਰਕ ਪੈਣਾ, ਇੱਕ ਤੇ ਇੱਕ ਗਿਆਰਾਂ ਹੋਏ ਨੇ।
ਅੱਛਾ, ਜਿਹੜਾ
ਮੈਂ ਕਿਹਾ ਤੁਸੀਂ ਕਦੀ ਮਜੀਠੀਏ ਨੂੰ ਆਪਦੇ ਹਲਕੇ 'ਚ ਵੜਨ ਨਹੀਂ ਦਿੱਤਾ। ਉਦੋਂ ਦੇ ਕਹਿੰਦੇ ਸੁਖ ਬਾਦਲ ਸਾਹਿਬ ਨੂੰ ਕਿ ਸਾਡੇ ਹਲਕਿਆਂ 'ਚ ਕੀ ਲੈਣਾ ਆਉਂਦਾ। ਈਵਨ ਇੱਥੋਂ ਤੱਕ ਕਹਿੰਦੇ ਵਿਆਹ ਸ਼ਗਨ ਤੇ ਵੀ ਨਹੀਂ ਜਾਣ ਦਿੰਦੇ ਜਦੋਂ ਯੂਥ ਅਕਾਲੀ ਦਲ ਦਾ ਪ੍ਰਧਾਨ ਹੁੰਦਾ। ਕਹਿੰਦੇ ਇਹ ਸਾਡੇ ਹਲਕੇ 'ਚ ਨਹੀਂ ਵੜਨਾ ਚਾਹੀਦਾ। ਤੇ ਫਿਰ ਤੁਹਾਡੇ ਇੱਕ ਇੱਕ ਯਾਰਾਂ ਦਾ ਕੀ ਫਰਕ ਪੈ ਜਾਊਗਾ ਜੀ?
ਤੁਸੀਂ ਬਿਕਰਮ ਮਜੀਠੀਆ ਦੇ ਉਹ ਕਿੰਨਾ ਕੁ ਵੱਡਾ ਚੈਲੰਜ ਸਮਝਦੇ ਹੋ ਆਪਣੇ?
ਮੈਂ ਨਹੀਂ ਵੇਖੋ, ਮੈਂ ਕੋਈ ਚੈਲੰਜ ਚੁਲੇ ਨਹੀਂ ਸਮਝਦਾ। ਹਰ ਬੰਦੇ ਦਾ ਇੱਕ ਟਾਈਮ ਹੁੰਦਾ, ਇਹਨਾਂ ਦਾ ਟਾਈਮ ਸੀ ਉਹ ਖਤਮ ਹੋ ਚੁੱਕਾ, ਹੁਣ ਇਹਨਾਂ ਦਾ ਕੋਈ ਟਾਈਮ ਨਹੀਂ। ਮੇਰੀ ਗੱਲ ਸੁਣੋ, ਕੱਲਾ ਮਜੀਠਾ ਹਲਕਾ ਹੀ ਜਿੱਤਿਆ ਸੀ ਨਾ, ਜੇ ਵੱਡੀ ਲੀਡ ਨਾਲ ਐਤਕੀ ਜਿੱਤਿਆ ਤੇ ਵੱਡਾ ਕੱਲਾ ਮਜੀਠਾ ਹਲਕਾ। ਆਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਵਿੱਚ ਚੌਵਾਂ ਚੋਂ ਤਿੰਨ ਅਸੀਂ ਜਿੱਤ ਗਏ ਆ, ਇੱਕ ਇਹ ਜਿੱਤੇ ਆ।
ਕੋਈ ਉੱਥੇ ਤੁਸੀਂ ਵੀ ਇੱਥੇ ਰਹੇ ਹੋ, ਕੋਈ ਬੰਦਾ ਕਹਿ ਦੇਵੇ ਉੱਥੇ ਧੱਕਾ ਹੋਇਆ, ਕੋਈ ਉੱਥੇ ਬੂਥ ਕੈਪਚਰਿੰਗ ਹੋਈ ਆ, ਇਹਨਾਂ ਚੀਜ਼ਾਂ ਦਾ ਮੈਨੂੰ ਸਬੂਤ ਦੇ ਦਿਓ। ਲੋਕਾਂ 'ਚ ਜਾ ਕੇ ਮੈਂ ਪ੍ਰਚਾਰ ਕੀਤਾ, ਲੋਕਾਂ 'ਚ ਜਾ ਕੇ ਉਹਨਾਂ ਦੇ ਗਨੀਵ ਕੌਰ ਉਹਨਾਂ ਨੇ ਪ੍ਰਚਾਰ ਕੀਤਾ, ਉਹਨਾਂ ਦੀ ਟੀਮ ਹੀ ਲੱਗੀ, ਮੇਰੀ ਟੀਮ ਹੀ ਲੱਗੀ, ਲੋਕਾਂ ਨੇ ਵੋਟਾਂ ਸਾਨੂੰ ਪਾ ਦਿੱਤੀਆਂ, ਅਸੀਂ ਜਿੱਤ ਗਏ।
ਲੱਗਦਾ ਨਹੀਂ ਕਿ ਇਦਾਂ ਜਿੱਦਾਂ ਸਿੱਧੂ ਸਾਹਿਬ ਤੇ ਮਜੀਠੀਆ ਆਪਣੇ ਲੜਦੇ, ਪਰ ਬਾਜੀ ਤੀਜੀ ਧਿਰ ਮਾਰ ਗਿਆ ਸੀ, ਲੱਗਦਾ ਕਿ ਮਜੀਠੀਆ ਦੇ ਦੇ ਵਿੱਚ ਤੁਸੀਂ ਆਪਣੇ ਲੜਦੇ, ਬਾਜੀ ਤੀਜੀ ਧਿਰ ਆ ਕੇ।
ਉਹ ਕਹਿੰਦੇ ਰੰਗੇ।
ਮਜੀਠੀਆ ਤੇ ਸਿੱਧੂ ਲੜਦੇ ਤੇ ਤੀਜੀ ਧਿਰ ਬਾਜੀ ਮਾਰ ਗਈ। ਨਹੀਂ, ਵੋਟਾਂ ਤੇ ਲੋਕਾਂ ਨੇ ਪਾਉਣੀਆਂ ਚ ਬਾਜੀ ਬੂਜੀ ਵਾਲੀ ਤੇ ਗੱਲ ਹੀ ਕੋਈ ਨਹੀਂ। ਤੀਜੀ ਧਿਰ ਤੇ ਉੱਥੇ ਅੱਗੇ ਇਹਨਾਂ ਨਾਲ ਰਲੀ ਆ, ਕਾਂਗਰਸ ਤੇ ਇਹਨਾਂ ਨਾਲ ਰਲੀ ਐਤਕੀ ਬਾਈਕਾਟ ਕਰਕੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਵਿੱਚ ਕਾਂਗਰਸ ਬਾਈਕਾਟ ਕੇ ਕਰਕੇ ਇਹਨਾਂ ਦੀ ਸਪੋਰਟ ਕਰਕੇ ਸਾਡੀ ਤੇ ਫੇਰ ਵੀ ਉਹ ਪਰਮਾਤਮਾ ਨੇ ਇੱਜ਼ਤ ਰੱਖੀ, ਅਸੀਂ ਜਿੱਤ ਕੇ ਆਏ ਉੱਥੋਂ।
ਅੱਛਾ, ਇੱਕੋ ਵਰਡ ਹੈ
ਤੁਸੀਂ ਪਤਾ ਹੀ ਆ ਕਾਂਗਰਸ ਨੇ ਬਾਈਕਾਟ ਕੀਤਾ ਐਤਕੀ ਮਜੀਠੇ ਹਲਕੇ 'ਚ ਕਾਂਗਰਸ ਦਾ ਬਾਈਕਾਟ ਸੀਗਾ, ਬਿਲਕੁਲ ਠੋਕ ਕੇ ਜੀ, ਮੇਰੇ ਕੋਲ ਪ੍ਰੂਫ ਸਬੂਤ ਆ।
ਕਾਂਗਰਸ ਨਾਲ ਵੀ ਇਹਨਾਂ ਦੇ ਉਹ ਕੇਡਰ ਤੁਸੀਂ ਹੁਣ ਟਾਈਮ
ਮੈਂ ਉਦੋਂ ਤੁਹਾਨੂੰ ਉੱਥੇ ਕਾਲਜ ਦੇ ਵਿੱਚ ਵੀਡੀਓ ਫੋਟੋਆਂ ਵਿਖਾ ਦੇ ਦਿੱਤੀਆਂ ਸੀ ਕਿ ਆਟੋਆਂ ਦੇ ਉੱਤੇ ਪੋਸਟਰ ਕਾਂਗਰਸ ਦਾ ਟੰਗਿਆ ਹੁੰਦਾ ਸੀ, ਝੰਡੀ ਅਕਾਲੀ ਦਲ ਦੀ ਲੱਗੀ ਹੁੰਦੀ। ਜਦੋਂ ਵੱਧ ਹੋਰ ਕੀ ਪ੍ਰੂਫ ਸਬੂਤ ਹੈ ਜੀ। ਹੋਰ ਕਈ ਪਿੰਡਾਂ ਦੇ ਵਿੱਚ ਜਿਹੜੇ ਕਾਂਗਰਸ ਦੇ ਮੇਨ ਮੇਨ ਬੰਦੇ ਸੀਗੇ, ਉਹ ਅਕਾਲੀ ਦਲ ਦਾ ਬੂਥ ਲਾ ਕੇ ਬੈਠੇ ਸੀ ਉੱਥੇ।
ਬਿਕਰਮ ਮਜੀਠੀਆ ਨੇ, ਅੱਛਾ, ਬਿਕਰਮ ਮਜੀਠੀਆ ਨੇ ਬੜਾ ਧੰਨਵਾਦ ਕੀਤਾ ਸੁਖਪਾਲ ਖਹਿਰਾ, ਤਰੁਣ ਚੁੱਘ, ਸੁਨੀਲ ਜਾਖੜ, ਇਹਨਾਂ ਨੂੰ ਕਿਵੇਂ ਵੇਖਦੇ ਹੋ?
ਦੇਖੋ, ਤੇ ਹੁਣ ਕੱਲ ਧੰਨਵਾਦ ਕੀਤਾ, ਅੱਜ ਤੋਂ ਚਾਰ ਸਾਲ ਪੰਜ ਸਾਲ ਪਿਛਾਂਹ ਚੱਲ ਜਾਓ, ਇਹਨਾਂ ਦੀਆਂ ਆਈਡੀਆਂ ਖੋਲ ਕੇ ਵੇਖ ਲਓ, ਮੈਨੂੰ ਲੱਗਦਾ ਕਿ ਦਿਨ ਚੜ੍ਹਦੇ ਆ ਸਵੇਰੇ ਸੱਤ ਵਜੇ ਤੋਂ ਪਹਿਲੀਆਂ ਗਾਲਾਂ ਇਹਨਾਂ ਨੂੰ ਕੱਢਦੇ ਹੁੰਦੇ,
ਹਾਂਜੀ,
ਬਾਦਲ ਸਾਹਿਬ ਦਾ ਬਾਬਾ
ਇਹਨਾਂ ਵਰਗਾ ਮਾੜਾ ਬੰਦਾ ਹੀ ਕੋਈ ਨਹੀਂ।
ਇਹ ਬਾਦਲ ਸਾਹਿਬ ਦਾ ਬਾਬਾ ਬਾਅਦ ਚ ਨਾ ਜਦੋਂ ਚੇਤਾ ਕਰਾਇਆ ਫਿਰ ਕੀ ਕਰਨਾ ਨੂੰ ਉੱਤੇ ਕਹਿਣਾ ਚਾਹੁੰਦੇ।
ਉਹ ਤੇ ਚੇਤਾ ਕਰਾਤਾ, ਨਹੀਂ ਤੇ ਸ਼ਾਇਦ ਹੋਣਾ ਹੀ ਨਹੀਂ। ਉਧਰੋਂ ਤੇ ਤੁਹਾਨੂੰ ਮੈਂ ਅੱਗੇ ਆਖਣ ਦਿਆਂ ਕਿ ਉਧਰ ਕੰਮ।
ਲਖਬੀਰ ਭਾਜੀ, ਲਖਬੀਰ ਭਾਜੀ, ਸਰਕਾਰ ਤੁਹਾਡੀ ਹੈ, ਐਮਐਲਏ ਅਕਾਲੀ ਦਲ ਦਾ।
ਹਾਂਜੀ
ਜਦੋਂ ਮਜੀਠੇ ਨੂੰ ਜਾਓ, ਰਾਹ 'ਚ ਗੰਦਗੀ ਦੇ ਢੇਰ ਬੜੇ ਲੱਗੇ ਆ, ਸਫਾਈ ਹੈ ਨਹੀਂ ਰੋਡ ਦੇ ਉੱਤੇ, ਨਾਗਾ ਤੋਂ ਸ਼ੁਰੂ ਹੋ ਜਾਓ।
ਹਾਂਜੀ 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 ਕਰਾ ਰਹੇ।
ਕਾਰਨ ਕੀ?
ਅੱਛਾ, ਤੁਹਾਨੂੰ ਇਹ ਸੜਕ ਨਹੀਂ ਦਿਖੀ?
ਸੜਕ ਤੇ ਦਿੱਤੀ ਹੈ, ਪਰ ਮੈਂ ਉਹ ਕਹਿੰਦਾ ਸੜਕ ਤੁਸੀਂ ਨਵੀਂ ਬਣਾਤੀ ਆ, ਪਰ ਰੋੜੀ ਦੇ ਢੇਰ ਬੜੇ ਲੱਗੇ।
ਹਾਂ ਹਾਂ, ਤਾਂ ਫੇਰ ਉਹਦਾ ਤੇ ਧੰਨਵਾਦ ਕਰ ਦੋ ਨਾ, ਜਿਹੜੀ ਚੀਜ਼ ਕਰੋੜਾਂ ਰੁਪਈਏ ਲਾ ਕੇ ਬਣੀ ਆ, ਉਹਦਾ ਜਿਹੜਾ ਗੰਦਗੀ ਦਾ ਧੰਨਵਾਦ ਉਹ ਵੀ ਆਪਾਂ ਕਰ ਦੇਣਾ, ਉਹ ਵੀ ਚੁੱਕ ਦਾਂਗੇ ਢੇਰ ਢੂਰ ਸਾਰੇ।
ਇੱਕ ਵਰਡ ਯੂਜ਼ ਕੀਤਾ ਰੰਗੇ ਬਿੱਲੇ, ਰੰਗੇ ਬਿੱਲੇ ਆ ਗਏ ਕਹਿੰਦੇ ਸਿਆਸਤ ਦੇ ਵਿੱਚ, ਉਹਨੂੰ ਕਿਵੇਂ ਵੇਖਦੇ?
ਹਾਂਜੀ, ਅੱਛਾ, ਤੇ ਇਹ ਸਿਆਸਤ ਚ ਆ ਜਾਂਦੇ ਬੜੇ ਸਾਊ ਆ, ਜੇ ਕੋਈ ਆਮ ਘਰਾਂ ਦੇ ਬੰਦੇ ਆ ਗਏ ਤਾਂ ਰੰਗੇ ਬਿੱਲੇ ਹੋ ਗਏ। ਹੈਂ, ਮਤਲਬ ਇਹ ਕੀ ਚਾਹੁੰਦੇ ਆ ਫਿਰ? ਰੱਜੇ ਪੁੱਜੇ ਚਾਹੀਦੇ ਆ ਸਿਆਸਤ ਦੇ ਵਿੱਚ, ਮਤਲਬ ਚੰਗੇ ਕੰਮ ਕਰਨ ਵਾਲੇ ਜਿਹੜੇ ਆਮ ਘਰਾਂ ਦੇ ਬੰਦੇ ਆ ਉਹ ਫਿਰ ਰੰਗੇ ਬਿੱਲੇ ਆ।
ਉਹ ਕਹਿੰਦੇ ਜੀ ਮੈਨੂੰ ਮੂਸੇਵਾਲਾ ਦੀ ਤਰ੍ਹਾਂ ਮੈਨੂੰ ਆਮ ਆਦਮੀ ਪਾਰਟੀ ਮਰਵਾਉਣਾ ਚਾਹੁੰਦੀ ਹੈ।
ਉਹ ਕਿਉਂ
ਕਹਿੰਦੇ ਖਤਰਾ, ਕਹਿੰਦੇ ਮੈਨੂੰ ਮਰਵਾਉਣਾ ਚਾਹੁੰਦੀ ਹੈ ਆਮ ਆਦਮੀ ਪਾਰਟੀ।
ਨਹੀਂ, ਕਿਹੜੀ ਗੱਲੋਂ ਉਹ ਦੱਸਣ ਨਾ, ਉਹਦਾ ਕਾਰਨ ਵੀ ਦੱਸਣ।
ਕਹਿੰਦੇ ਜਿਸ ਤਰ੍ਹਾਂ ਕਹਿੰਦੇ ਮੈਂ ਇਹਨਾਂ ਦੇ,
ਇੰਨੀ ਗੱਲ ਕਹਿ ਦੇਣੀ ਕਿ ਮੈਨੂੰ ਮਰਾਉਣਾ ਚਾਹੁੰਦੇ, ਉਹਦਾ ਕਾਰਨ ਦੱਸਣ।
ਕਿਉਂਕਿ ਬਾਈ ਬਾਈ ਜਿਹੜੇ ਸਰਕਾਰ ਦੇ ਖਿਲਾਫ ਬੋਲਦਾ, ਉਹ ਹੋਰ ਕੋਈ ਬੋਲਦੇ ਨਹੀਂ।
ਕਿਉਂ ਨਹੀਂ ਸਾਰੇ ਬੋਲਣ ਦੇ ਆ ਜੀ, ਕਿਹੜਾ ਨਹੀਂ ਬੋਲਦਾ? ਵੇਖੋ, ਤੇ ਇਹਨਾਂ ਦੇ ਜਿਹੜੀ ਵਿਰੋਧੀ ਧਿਰ ਹੁੰਦੀ ਉਹਨੇ ਬੋਲਣਾ ਹੀ ਹੁੰਦਾ।
ਪਰ ਇਹ ਆਰੋਪ ਜਿਹੜਾ ਮਰਵਾਨ ਦਾ, ਮਰਵਾਨ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਸਾਰੇ ਬੋਲਦੇ ਆ, ਸੁਖਬੀਰ ਬਾਦਲ ਵੀ ਬੋਲਦਾ ਆ, ਸੁੱਖੀ ਰੰਧਾਵੇ ਹੋਣੀ ਬੋਲਦੇ ਆ, ਪ੍ਰਤਾਪ ਸਿੰਘ ਬਾਜਵਾ ਬੋਲਦਾ, ਰਾਜਾ ਵੜਿੰਗ ਬੋਲਦਾ। ਇਹਦਾ ਮਤਲਬ ਉਹਨਾਂ ਦਾ ਕਦੀ ਬਿਆਨ ਸੁਣਿਆ ਜੇ ਕਿ ਸਾਨੂੰ ਸਰਕਾਰ ਮਰਾਉਣਾ ਚਾਹੁੰਦੀ ਹੈ? ਐਵੇਂ ਆਪਣੇ ਆਪ ਨੂੰ ਕਹੀ ਜਾਣਾ ਮੈਨੂੰ ਖਤਰਾ, ਮੈਨੂੰ ਖਤਰਾ। ਗੱਲ ਪਤਾ ਕੀ ਹੈ? ਗੱਲ ਇਹ ਹੈ ਕਿ ਪਹਿਲਾਂ ਰਹੀ ਸਿਕਿਉਰਿਟੀ ਬੜੀ, ਹੁਣ ਜਿੰਨਾ ਕੋ ਉਹਨਾਂ ਦੀ ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਜਿੰਨੀ ਕੁ ਸਿਕਿਉਰਿਟੀ ਬਣਦੀ ਆ ਉਹਨਾਂ ਨੂੰ ਮਿਲੀ ਆ, ਅਜੇ ਵੀ ਮੈਂ ਸਮਝਦਾ ਵੱਧ ਮਿਲੀ ਆ।
ਪੰਜਾਬ ਦੇ ਲੋਕਾਂ ਨੂੰ ਇੱਕ ਸਵਾਲ ਹੈ।
ਵੀ ਇਹ ਉਹ ਲੋਕ ਨੇ ਜਿਹੜੇ ਚੀਕਾਂ ਮਾਰ-ਮਾਰ ਕਹਿੰਦੇ ਨੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਾਰਸ ਹਾਂ। ਸ਼੍ਰੋਮਣੀ ਅਕਾਲੀ ਦਲ ਸੰਘਰਸ਼ਮਈ, ਯਾਨੀ ਕਿ ਸੰਘਰਸ਼ ਕਰਨ ਵਾਲੇ ਯੋਧਿਆਂ ਦੀ ਖਾਨ ਇੱਕ ਪਾਰਟੀ ਹੈ, ਇਹ ਕਹਿੰਦੇ ਆ ਕਹਿੰਦੇ ਆ ਨਾ। ਹੁਣ ਕੀ ਜਿਹੜਾ ਬੰਦਾ ਆਮਦਨ ਤੋਂ ਵੱਧ ਜਾਇਦਾਦ ਬਣਾਉਂਦਾ ਹੈ ਅਰਬਾਂ ਖਰਬਾਂ ਦੀ, ਚਿੱਟੇ ਦਾ ਜਾਣੀ ਕਿ ਐਨ ਡੀ ਪੀ ਐਸ ਦਾ ਕੇਸ ਉਹਦੇ ਤੇ ਚੱਲਦਾ ਤੇ ਉਹ ਬੰਦਾ ਰਿਹਾ ਹੁੰਦਾ ਤੇ ਉਹਦੇ ਮਾਣ ਸਨਮਾਨ ਲਈ ਬੰਦੇ ਸਰੋਪੇ ਲੈ ਕੇ ਜਾਂਦੇ ਨੇ, ਜੈਕਾਰੇ ਲਾਉਂਦੇ ਨੇ। ਉਹਨੇ ਖੁਦ ਕਿਹਾ, ਕਹਿੰਦਾ ਵੱਧ ਤੋਂ ਵੱਧ ਜੈਕਾਰੇ ਲਾਓ। ਸਾਡੀ ਕੌਮ ਦੇ ਘੜੰਮਚੌਧਰੀ, ਪ੍ਰਚਾਰਕ, ਸ਼੍ਰੋਮਣੀ ਕਮੇਟੀ ਮੈਂਬਰ, ਤਖਤਾਂ ਦੇ ਜਥੇਦਾਰ ਦੱਸਣਗੇ ਵੀ ਜੈਕਾਰਾ ਕਿੱਥੇ ਲਾਇਆ ਜਾਂਦਾ, ਦੱਸਣਗੇ? ਬੋਲਤੀ ਬੰਦ, ਘੁੰਗਣੀਆਂ ਪਈਆਂ ਨੇ। ਕੀ ਤੁਹਾਨੂੰ ਲੱਗਦਾ ਵੀ ਜਿਹੜਾ ਤੁਸੀਂ ਨਾਭਾ ਜੇਲ੍ਹ ਦੇ ਸਾਹਮਣੇ ਜਾ ਕੇ ਡਰਾਮਾ ਕੀਤਾ, ਢੋਲ ਵਜਾਏ ਨੇ, ਜੈਕਾਰੇ ਛੱਡੇ ਨੇ, ਫੁਕਰੀਆਂ ਮਾਰੀਆਂ, ਵੀ ਅਕਾਲੀ ਦਲ ਸਰਵਾਈਵ ਕਰ ਰਿਹਾ ਜਾਂ ਬੇੜਾ ਗਰਕ ਹੋ ਰਿਹਾ? ਇਹ ਇਹ ਨਾ ਸਮਝਿਓ ਵੀ ਅਸੀਂ ਉੱਥੇ ਪੰਜ ਸੱਤ ਸੌ ਬੰਦਾ ਇਕੱਠਾ ਹੋ ਗਿਆ, ਹਜ਼ਾਰ ਬੰਦਾ ਇਕੱਠਾ ਹੋ ਗਿਆ। ਨਾ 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 ਨਾ, ਇਸ ਪਾਸੇ ਨਹੀਂ ਜਾਣਾ। ਪੂਰੇ ਪੰਜਾਬ ਦੇ ਵਿੱਚ ਇਹ ਦਸ ਕੁ ਪਰਸੈਂਟ ਲੋਕ ਹੈ ਜਿਹੜੇ ਮਾਨਸਿਕ ਤੌਰ ਤੇ ਰੋਗੀ ਨੇ, ਬਿਮਾਰ ਨੇ, ਜਿਨ੍ਹਾਂ ਨੂੰ ਆਪਣੇ ਆਪ ਦਾ ਪਤਾ ਨਹੀਂ ਵੀ ਅਸੀਂ ਦੁਨੀਆ ਦੇ ਵਿੱਚ ਖੜੇ ਹਾਂ, ਸਾਡੀ ਸਮਾਜ ਨੂੰ, ਕੌਮ ਨੂੰ, ਰਾਜਨੀਤੀ ਨੂੰ ਕੀ ਦੇਣਾ। ਇਹ ਕਦੇ ਨਹੀਂ ਸੋਚਦੇ, ਬਸ ਡਾਊਂ ਡਾਊਂ ਕਰਨਾ ਹੁੰਦਾ, ਹੋਰ ਕੁਛ ਨਹੀਂ। ਇੱਕ ਗੱਲ ਦਾ ਹੋਰ ਧਿਆਨ ਦਿਓ, ਜਿਹੜੇ ਵੀ ਬੰਦੇ ਮਜੀਠੀਏ ਦਾ ਸਨਮਾਨ ਕਰਨ ਵਾਸਤੇ ਪਹੁੰਚੇ ਆ, ਇਹ ਕੌਣ ਨੇ? ਅਕਾਲੀ ਨੇ? ਨਾ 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 ਨਾ, ਐੜਾ ਹੀ ਮੂਹਰੋਂ ਕੱਟੋ। ਅਕਾਲੀ ਐੜਾ, ਕੱਕੇ ਨੂੰ ਕੰਨਾ, ਲੱਲੇ ਨੂੰ ਬਿਹਾਰੀ, ਅਕਾਲੀ। ਐੜਾ ਕੱਟੋ, ਕਾਲੀ, ਫਿਰ ਕਹੋ ਅਕਲੋਂ ਖਾਲੀ। ਇਹੋ ਲੋਕ ਨੇ। ਕਹਿੰਦੇ ਭਗਵੰਤ ਮਾਨ ਕੋਲੇ ਕੁਛ ਨਹੀਂ ਸੀ ਇਸ ਕੇਸ ਦੇ ਵਿੱਚ। ਭਗਵੰਤ ਮਾਨ ਨੇ ਤੁਹਾਨੂੰ ਕੀ ਕਿਹਾ?
ਉਹਨੇ ਕੀ ਕਹਿਣਾ, ਉਹ ਕਿਉਂ ਕਹੂਗਾ? ਉਹਨੇ ਤਾਂ ਇੱਕ ਬਹੁਤ ਵੱਡੀ ਸਿਆਣਪ ਦੇ ਨਾਲ ਤੁਹਾਡੀ ਜਿਹੜੀ ਕਰਤੂਤ ਹੈ ਉਹ ਲੋਕਾਂ ਦੇ ਸਾਹਮਣੇ ਪੇਸ਼ ਕਰਤੀ। ਜਦ ਤੁਸੀਂ ਕੱਲ੍ਹ ਨੂੰ ਪਿੰਡਾਂ ਵਿੱਚ ਜਾਓਗੇ ਨਾ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਾਰਸ ਹਾਂ, ਅਗਲੇ ਕਹਿਣਗੇ ਜਿਹੜਾ ਨਸ਼ਾ ਤਸਕਰੀ ਦੇ ਕੇਸ ਵਿੱਚ ਨਾਭਾ ਜੇਲ੍ਹ 'ਚ ਗਿਆ ਸੀ, ਜਿਹਨੇ ਅਰਬਾਂ ਖਰਬਾਂ ਦੀ ਪ੍ਰਾਪਰਟੀ ਬਣਾਈ, ਪੰਜਾਬ ਨੂੰ ਲੁੱਟਿਆ, ਹਜ਼ਾਰਾਂ ਨੌਜਵਾਨ ਮਰੇ, ਚਿੱਟੇ ਦੀ ਭੇਟ ਚੜੇ, ਇਹ ਉਹ ਬੰਦਾ, ਇਹ ਉਹ ਅਕਾਲੀ ਨੇ। ਚਿੰਤਾ ਨਾ ਕਰੋ, ਬੜੇ ਵਧੀਆ ਤਰੀਕੇ ਦੇ ਨਾਲ ਤੁਸੀਂ ਤਰਪਾਈ ਕਦੇ ਕਰਦੀ ਹੋਈ ਕੋਈ ਬੀਬੀ ਦੇਖੀ ਹੈ? ਹੁਣ ਰਿਵਾਜ ਹੈ ਨਹੀਂ ਉਹਨਾਂ, ਹੁਣ ਤਾਂ ਟੇਲਰ ਸਿੱਧੀਆਂ ਸੀਣਾ ਮਾਰ ਦਿੰਦੇ ਆ ਤਕਰੀਬਨ। ਕੋਈ ਹੋਊ ਕਿਤੇ ਜਿੱਥੇ ਤਰਪਾਈ ਹੁੰਦੀ ਹੈ, ਤੇ ਉਹ ਤਰਪਾਈ ਕਰਨੀ ਵੀ ਆਉਂਦੀ ਹੈ ਤੇ ਉਹ ਦੇੜਨੀ ਵੀ ਆਉਂਦੀ ਹੈ। ਵਧੀਆ ਤਰੀਕੇ ਨਾਲ ਦੇੜਾਂਗੇ, ਐ ਕੱਲਾ ਕੱਲਾ ਤੋਪਾ, ਕੱਲਾ ਕੱਲਾ ਪੱਟਦੇ ਨਹੀਂ, ਮੂਹਰੋਂ ਇੱਕੋ ਹੀ ਤੋਪਾ ਕੱਢਣਾ, ਐ ਸਾਰੀ ਖਿੱਚ ਕੇ ਪੂਰੀ ਪੂਰੀ ਰੀਲ ਜਿਹੜੀ ਹੁੰਦੀ ਹੈ ਨਾ, ਧਾਗਾ, ਉਹ ਪੂਰਾ ਸਾਫ਼ ਲੈ ਕੇ ਆਵਾਂਗੇ ਚੰਗੀ ਤਰ੍ਹਾਂ, ਤੇ ਉਹਦੇ ਵਿੱਚ ਦਾਗ ਨਹੀਂ ਰਹਿੰਦੇ ਹੁੰਦੇ, ਇਕੱਲੇ ਛੋਟੇ ਛੋਟੇ ਕਿਣਕੇ ਜੇ ਟਿੱਕੇ ਜੇ ਜਿੱਦੋਂ ਸੂਈ ਲੰਘਦੀ ਹੈ। ਉਹ ਹੈ ਕਬੀਰ ਬੇੜਾ ਜਰਜਰਾ, ਫੂਟੇ ਛੇਕ ਹਜ਼ਾਰ, ਹਰੂਏ ਹਰੂਏ ਤਰ ਗਏ ਡੂਬੇ ਜਿਨ ਸਿਰ ਭਾਰ। ਅਕਾਲੀ ਦਲ ਦਾ ਉਹ ਹਾਲ ਹੈ, ਜਿਹੜੀ ਬੇੜੀ ਵਿੱਚ ਇਹ ਨਸ਼ਾ ਤਸਕਰ, ਪੰਜਾਬ ਨੂੰ ਲੁੱਟਣ ਵਾਲੇ, ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਵਾਲੇ ਬੈਠੇ ਨੇ ਨਾ, ਉਹ ਬੇੜੀ ਦੇ ਵਿੱਚ ਬਹੁਤ ਵੱਡੇ ਵੱਡੇ ਛੇਕ ਨੇ, ਔਰ ਛੇਕ ਕਿਸੇ ਨੇ ਹੋਰ ਨਹੀਂ ਕੀਤੇ, ਇਹਨਾਂ ਨੇ ਖੁਦ ਕੀਤੇ ਹੋਏ। ਤੇ ਜਿਹੜੀ ਬੇੜੀ ਵਿੱਚ ਛੇਕ ਹੁੰਦੇ ਨੇ ਨਾ, ਮੋਰੀਆਂ ਹੁੰਦੀਆਂ ਨੇ, ਉਹ ਸਮੁੰਦਰ ਵਿੱਚ ਬਹੁਤੀ ਦੂਰ ਨਹੀਂ ਜਾਂਦੀ ਹੁੰਦੀ। ਠੀਕ ਹੈ, ਧੱਕੇ ਨਾਲ ਮਲਾਹ ਚੱਪੂ ਚੱਪੂ ਮਾਰ ਕੇ ਲੈ ਜਾਂਦਾ ਦੋ ਸੌ ਮੀਟਰ, ਤਿੰਨ ਸੌ ਮੀਟਰ, ਤੇ ਆਖਰ ਉਹਨੇ ਪਾਣੀ ਭਰ ਜਾਂਦਾ ਮੋਰੀਆਂ ਵਿੱਚ, ਉਹਨੇ ਡੁੱਬਣਾ ਹੁੰਦਾ। ਇਹ ਸੱਚਾਈ ਹੈ। ਇਹ ਤੁਹਾਡੀਆਂ ਜਿਹੜੀਆਂ ਕਰਤੂਤਾਂ ਨੇ ਨਾ, ਇਹਨੂੰ ਇਹ ਨਾ ਸਮਝਿਓ ਵੀ ਅਕਾਲੀ ਦਲ ਜਿੰਦਾਬਾਦ ਕਹਿਤਾ ਵੀ ਜਿੰਦਾਬਾਦ ਹੋ ਗਿਆ। ਨਾ ਨਾ ਨਾ, ਜਿੰਦਾਬਾਦ ਸ਼ਬਦ ਚਾਰ ਅੱਖਰਾਂ ਦਾ ਬਣਦਾ ਹੈ। ਜੇ ਤੋੜ ਦਿਓਗੇ, ਜਿੰਦਾ ਵੱਖਰਾ ਹੋ ਜੂ ਤੇ ਬਾਦ ਵੱਖਰਾ ਹੋ ਜੂ। ਤੁਹਾਡੀ ਜ਼ਿੰਦਗੀ ਨੂੰ ਵੀ ਲੌਕ ਕਰ ਦੇਣਾ ਹੈ ਲੋਕਾਂ ਦੀ ਸੋਚ ਨੇ। ਸਮਝੇ ਗੱਲ ਨਹੀਂ? ਬਾਦ ਕੀ ਹੁੰਦਾ? ਆਵਾਦ ਹੁੰਦਾ, ਕੱਲਾ ਬਾਦ ਰਹਿ ਜੂ ਤੇ ਜਬਲੀਆਂ ਮਾਰੀ ਚਲੋ ਜਿੰਨੀਆਂ ਮਰਜ਼ੀ। ਇਹ ਤੁਹਾਡਾ ਜਿੰਨਾ ਵੀ ਜਲੂਸ ਨਿਕਲ ਰਿਹਾ ਨਾ, ਇਹ ਦੁਨੀਆ ਤੱਕ ਜਾ ਰਿਹਾ। ਵਧੀਆ ਤਰੀਕੇ ਨਾਲ ਦੱਸਾਂਗੇ, ਵਧੀਆ ਤਰੀਕੇ ਨਾਲ ਵੀ ਇਹ ਕੌਣ ਨੇ।
ਤੁਹਾਨੂੰ ਕੀ ਲੱਗਾ ਵੀ ਬਾਬਾ ਗੁਰਵਿੰਦਰ ਸਿੰਘ ਹੈਲੀਕਾਪਟਰ ਤੇ ਆਏ, ਜੇਲ੍ਹ ਵਿੱਚ ਗਏ, ਗਲਵੱਕੜੀ ਪਾਈ, ਮੇਰਾ ਯਾਰ, ਮੇਰਾ ਦੋਸਤ, ਮੇਰਾ ਰਿਸ਼ਤੇਦਾਰ ਕਹਿਤਾ, ਕਲੀਨ ਚਿੱਟ ਮਿਲ ਗਈ? ਨਾ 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 ਨਾ। ਇਹ ਜਿਹੜੇ ਉੱਪਰ ਬੈਠੇ ਨੇ ਨਾ ਅਗਲੇ, ਉਹ ਪਤਾ ਕੌਣ ਨੇ? ਉਹ ਦੱਸਣਾ ਨਹੀਂ ਚਾਹੁੰਦੇ ਵੀ ਜ਼ਮਾਨਤ ਕਿਹਨੇ ਕਰਾਈ। ਉਹ ਇੱਕ ਲੋਕਾਂ ਦੇ ਵਿੱਚ ਇਹ ਭੰਬਲ ਭੂਸਾ ਪਾਉਣਾ ਚਾਹੁੰਦੇ ਵੀ ਆਹ ਬਾਬਾ ਤੁਹਾਡਾ ਰੱਬ, ਵੀ ਇਹ ਕਿਹਦਾ ਯਾਰ ਹੈ, ਕਿਹਦਾ ਸਾਥੀ ਹੈ, ਵੀ ਇਹਦੇ ਰਾਹੀਂ ਸਾਰਾ ਕੁਝ ਹੋਇਆ, ਇਹਦੀ ਕਲਾ ਕਰਾਮਾਤ, ਇਹਦੀ ਪਾਵਰ, ਇਹਦੀ ਸ਼ਕਤੀ ਵਰਤੀ ਹੈ, ਇਦਾਂ ਦੱਸਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਕਹਿ ਲਈ ਵੀ ਇੱਕੋ ਵਾਰ 'ਚ ਦੋ ਤਿੰਨ ਸ਼ਿਕਾਰ ਅਗਲੇ ਨੇ ਕਰਤੇ। ਮੋਦੀ ਸਾਹਿਬ ਦਾ ਸੱਚਖੰਡ ਬੱਲਾਂ ਡੇਰੇ ਵਿੱਚ ਆਉਣਾ ਇਹ ਸਾਬਤ ਕਰਦਾ ਵੀ ਪੰਜਾਬ ਦੀ ਰਾਜਨੀਤੀ ਵਿੱਚ ਜਿਹੜੀ ਤਰਥੱਲੀ ਮਚਾਈ ਹੈ ਨਾ, ਉਹਨੂੰ ਤੁਹਾਡੇ ਵਰਗੇ ਭੌਂਦੂ ਨਹੀਂ ਸਮਝ ਸਕਦੇ, ਨਹੀਂ ਸਮਝ ਸਕਦੇ। ਜਦੋਂ ਤੁਹਾਡੇ ਦਾਅ ਲੱਗੇ ਨੇ ਨਾ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਉਸ ਬੰਦੇ ਨੂੰ ਰਾਜਨੀਤੀ ਬਾਰੇ ਕਾਫੀ ਡੂੰਘਾਈ ਦੇ ਵਿੱਚ ਪਤਾ ਸੀ। ਤੁਹਾਨੂੰ ਤਾਂ ਪਰੋਸਿਆ ਹੋਇਆ ਮਿਲ ਗਿਆ ਸਾਰਾ ਕੁਛ। ਤੁਹਾਨੂੰ ਨਾ ਨਮਕ ਦੀ, ਨਾ ਮਿਰਚ ਦੀ, ਨਾ ਹਲਦੀ ਦੀ, ਨਾ ਮਸਾਲੇ ਦੀ, ਨਾ ਤੜਕੇ ਦੀ ਕੋਈ ਜਾਣਕਾਰੀ ਨਹੀਂ ਸੀ। ਤੁਹਾਨੂੰ ਤਾਂ ਬਣਿਆ ਬਣਾਇਆ ਪਰੋਸ ਕੇ ਥਾਲ ਵਿੱਚ ਫੜਾਤਾ, ਤੁਸੀਂ ਛਕ ਲਿਆ, ਦੋ ਤਿੰਨ ਵਾਰੀ ਛਕ ਲਿਆ, ਤੇ ਹੁਣ ਨਹੀਂ, ਹੁਣ ਬਣਾਉਣਾ ਪੈਣਾ, ਤੇ ਬਣਾਉਣਾ ਔਖਾ ਹੈ। ਇਹ ਗੱਲਾਂ ਬੋਰ ਕਰਨਗੀਆਂ ਕਿਹਨਾਂ ਨੂੰ? ਜਿਹੜੇ ਅਕਲੋਂ ਖਾਲੀ ਨੇ। ਜਿਹੜੇ ਅਸਲ ਅਕਾਲੀ ਨੇ ਨਾ, ਉਹ ਥੋੜੇ ਤੋਂ ਟੁੱਟ ਚੁੱਕੇ ਆ। ਤੁਹਾਨੂੰ ਕੀ ਲੱਗਦਾ ਵੀ ਅਸੀਂ ਇਦਾਂ ਕਹਿ ਦਾਂਗੇ ਅਕਾਲੀ ਦਲ ਜਿੰਦਾਬਾਦ? ਨਾ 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 ਨਾ। ਜਿਹੜੇ ਅਸਲ ਨੇ ਨਾ, ਜਿਹਨੂੰ ਪਤਾ ਵੀ ਅਕਾਲੀ ਦਲ ਕੀ ਹੁੰਦਾ, ਉਹ ਟੁੱਟ ਚੁੱਕੇ ਆ, ਉਹ ਟੁੱਟ ਚੁੱਕੇ ਆ। ਉਹ ਨਹੀਂ ਤੁਹਾਡੇ ਨਾਲ ਜੁੜਦੇ। ਤੁਹਾਡੇ ਨਾਲ ਨਸ਼ੇੜੀ, ਨਸ਼ਾ ਵੇਚਣ ਵਾਲੇ, ਚਿੱਟਾ ਵੇਚਣ ਵਾਲੇ, ਲੁੱਟਾਂ ਖਸੁੱਟਾਂ ਕਰਨ ਵਾਲੇ, ਬੇਅਦਬੀਆਂ ਕਰਨ ਵਾਲੇ, ਜਾਂ ਸਾਧ ਲਾਣਾ, ਪਖੰਡੀ, ਰੱਬ ਦੇ ਨਾਂ ਤੇ ਪਖੰਡ ਕਰਨ ਵਾਲੇ, ਤੁਹਾਡੇ ਨਾਲ ਉਹ ਨੇ ਜਿਨ੍ਹਾਂ ਨੇ ਆਪਣੇ ਬੱਚੇ ਵਧੀਆ ਸਕੂਲਾਂ 'ਚ ਪੜ੍ਹਾਏ ਨੇ ਨਾ, ਉਹ ਤੁਹਾਡੀਆਂ ਕਰਤੂਤਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਉਹਨੂੰ ਚੰਗੀ ਤਰ੍ਹਾਂ ਪਤਾ ਹੈ। ਮੈਂ ਲਾਸਟ ਵਿੱਚ ਕੋਈ ਗੱਲ ਕਹਿਣੀ ਹੈ ਵੀ ਦਾੜ੍ਹੀ ਵਧੀਆ ਲੱਗੀ, ਪਹਿਲਾਂ ਕਾਲੀ ਸੀ, ਹੁਣ ਚਿੱਟੀ ਹੋ ਗਈ। ਫਿਰ ਮਤਲਬ ਤੁਹਾਡੇ ਨਾਲ ਤਾਂ ਬਾਬਾ ਰਾਮ ਰਹੀਮ ਵਧੀਆ ਰਿਹਾ, ਉਹਨੂੰ ਕਲਫ ਦੀ ਡੱਬੀ ਮਿਲ ਜਾਂਦੀ ਸੀ ਤੇ ਤੁਹਾਨੂੰ ਮਿਲੀ ਨਹੀਂ, ਇਸੇ ਕਰਕੇ ਹੈ ਨਾ। ਚਲੋ ਬਹੁਤਾ ਨਹੀਂ ਕੁਝ ਬੋਲਣਾ, ਇਹ ਤੁਹਾਡਾ ਜਲੂਸ ਨਿਕਲਿਆ, ਇਹ ਨਾ ਕਹੋ ਵੀ ਜ਼ਮਾਨਤ ਮਿਲ ਗਈ, ਕੋਈ ਵੱਡੀ ਗੱਲ ਨਹੀਂ, ਜ਼ਮਾਨਤ ਤਾਂ ਵੱਡੇ ਵੱਡੇ ਨੂੰ ਮਿਲ ਗਈ ਇੱਥੇ।
ਪਰ ਹਲੇ ਕੇਸ ਚੱਲਦਾ ਹੈ, ਹਲੇ ਬਹੁਤ ਕੁਛ ਆਉਣਾ ਹੈ, ਹਲੇ ਇਲੈਕਸ਼ਨ ਦੋ ਹਜ਼ਾਰ ਸਤਾਈ ਚ ਹੋਣੀ ਹੈ, ਇਹ ਤਾਂ ਫਰਵਰੀ ਚੱਲਦਾ, ਗਿਆਰਾਂ ਮਹੀਨੇ ਹੋਰ ਪਏ ਨੇ ਹਲੇ, ਤੇ ਤੁਸੀਂ ਤਾਂ ਸੱਤ ਮਹੀਨੇ ਕੱਟੇ ਨੇ। ਮੌਕੇ ਤੇ ਆ ਕੇ ਪਤਾ ਨਹੀਂ ਕੀ ਕੁਛ ਹੋ ਜੇ। ਤੇ ਹਲੇ ਵੀ ਨਾ ਆ ਜਿਹੜੀਆਂ ਐਨਕਾਂ ਲਾਈਆਂ, ਆ ਜਿਹੜੇ ਮੂਹਰੇ ਖੜੇ ਸੀ, ਐਨਕਾਂ ਲਾਓ ਜੀ, ਐਨਕਾਂ ਲਾਓ, ਇਹ ਕੌਣ ਨੇ? ਇਹ ਸੀਰੀਅਸ ਨੇ? ਨਾ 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 ਨਾ, ਇਹ ਫੁਕਰੇ, ਇਹ ਉਹ ਨੇ ਜਦੋਂ ਮਰਜ਼ੀ ਜੈਕਾਰਾ ਛੱਡ ਦੇਣ, ਜਦੋਂ ਮਰਜ਼ੀ ਕੋਈ ਪੁੱਠੀ ਸਿੱਧੀ ਹਰਕਤ ਕਰ ਦੇਣ, ਇਹ ਉਹ ਨੇ।